ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਬੱਸੀ ਤੇ ਇੱਕ ਗਾਂ, ਠੀਕ ਹੈ ਜੀ, ਇੱਕ ਮੱਝ ਤੇ ਇੱਕ ਬੱਕਰੀ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਈ ਦਾ ਨੰਬਰ ਭਰਾ ਆਪਾਂ ਸਕਰੀਨ ਤੇ ਲਾਵਾਂਗੇ ਜਿੱਥੇ ਟਾਈਟਲ ਲਿਖਿਆ ਹੁੰਦਾ, ਠੀਕ ਹੈ ਨਾ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ?
ਤਾਰਾ ਸਿੰਘ ਜੀ। ਪਿੰਡ ਪਿੰਡ ਉਗੋਕੇ ਜੀ, ਜ਼ਿਲ੍ਹਾ ਬਰਨਾਲਾ ਜੀ।
ਪਿੰਡ? ਜ਼ਿਲ੍ਹਾ? ਠੀਕ ਹੈ ਜੀ। ਹਾਂਜੀ, ਬੱਸੀ ਦੀ ਜਾਣਕਾਰੀ ਦਿਓ, ਕਿੰਨੇ ਟਾਈਮ ਦੀ ਹੋ ਗਈ, ਕੀ ਗੱਲਬਾਤ ਹੈ ਜੀ?
ਇਹ ਇਹ ਜੀ ਖੀਰੀ ਹੈ ਜੀ।
ਠੀਕ ਹੈ, ਖੀਰੀ ਹੈ।
ਤੇ ਹਾਂਜੀ।
ਥਣ ਦਿਖਾ ਦਿਓ ਮਾੜੇ ਜਿਹੇ ਤੇ। ਆ ਪੂਛ ਫੜ ਲਓ ਮਾੜੀ ਪੂਛ।
ਹਾਂ ਦੇਖ ਲਓ।
ਥਣ ਚਾਰ ਹੀ ਆ ਭਰਾ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ, ਦੇਖ ਸਕਦੇ। ਝੋਲੀ ਝੂਲੀ ਬਹੁਤ।
ਦੋ ਕੁ ਸਾਲ ਦੀ ਹੈ ਜੀ।
ਠੀਕ ਹੈ ਜੀ। ਤੇ ਰੇਟ ਭਰਾ ਦਾ?
ਲੈਣ ਦੇਣ ਜੀ ਸਾਢੇ ਸੱਤ ਆ ਜੀ।
ਠੀਕ ਹੈ ਜੀ, ਸਾਢੇ ਸੱਤ ਹਜ਼ਾਰ। ਲਓ ਜੀ, ਚੈੱਕ ਕਰ, ਤੋਰ ਦੋ ਭਰਾ। ਲਓ ਜੀ, ਤੋਰਾ ਤਾਰਾ ਦਿਖਾਉਣੇ ਤੁਹਾਨੂੰ। ਰੇਟ ਬਾਈ ਨੇ ਬਿਲਕੁਲ ਜਾਇਜ਼ ਮੰਗਿਆ, ਠੀਕ ਹੈ ਨਾ। ਲਓ ਜੀ, ਲਿਓ ਜੀ। ਚੰਗੀ ਭਲੀ ਪਲੋਸੀ ਆ, ਕੱਦ ਵੱਡ ਸੁੱਖ ਨਾ ਕਰਮ ਵਾਲੇ ਦਾ ਸੋਹਣਾ। ਮੋੜ ਲਓ ਜੀ, ਮੋੜ ਲਓ। ਚਾਰ ਹੀ ਥਣ ਆ ਭਰਾ, ਠੀਕ ਹੈ ਨਾ। ਲਓ ਜੀ, ਬੰਨ ਦੋ ਜੀ, ਬੰਨ ਦੋ। ਹਾਂਜੀ ਬਾਈ, ਗਾਂ ਦੀ ਜਾਣਕਾਰੀ ਦਿਓ ਜੀ।
ਗਾਂ ਜੀ ਤੀਜਾ ਸੂਆ ਜੀ।
ਹਾਂਜੀ।
ਦੁੱਧ ਵੀ ਹੈਗਾ ਜੀ ਸੋਲਾਂ ਸਤਾਰਾਂ ਕਿਲੋ ਜੀ।
ਪਿਛਲੇ ਸੂਏ?
ਹਾਂਜੀ।
ਤੇ ਹੁਣ?
ਹੁਣ ਆਏ ਨਹੀਂ ਪਏ ਵੀਹ ਦੇ ਜੀ।
ਠੀਕ ਹੈ, ਕਿੰਨੇ ਦਿਨ ਬਾਕੀ ਆ?
ਬਾਕੀ ਦਸ ਪੰਦਰਾਂ ਦਸ ਕੁ ਦਿਨ ਮੰਨ ਕੇ ਚੱਲੋ ਜੀ।
ਦਸ ਦਿਨ ਬਾਕੀ। ਰੇਟ ਭਰਾ ਇਹਦਾ?
ਰੇਟ ਤਾਂ ਜੀ ਲੈਣ ਦੇਣ ਤੇ ਮੁੱਲ ਦਾ ਫੋਨ ਤੇ ਹੀ ਕਰ ਲਾਂਗੇ ਜੀ।
ਹਾਂਜੀ ਠੀਕ ਹੈ ਜੀ।
ਹਾਂਜੀ।
ਆ ਜਾਓ, ਤੋਰ ਲਓ। ਲਓ ਜੀ, ਉਧਰ ਤੋਰ ਲਓ, ਤੋਰ ਲਓ, ਤੋਰ ਤੋਰ ਲਓ ਜੀ। ਚੰਗੀ ਭਲੀ ਪਲੋਸੀ ਹੈ। ਲਓ ਜੀ, ਕਰਮਾਂ ਵਾਲੀ। ਲਓ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਭਰਾ। ਠੀਕ ਹੈ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ। ਬੰਨ ਦੋ ਜੀ, ਬੰਨ ਦੋ ਉਹਨੂੰ ਵੀ, ਬੰਨ ਦੋ। ਲਓ ਜੀ, ਚੈੱਕ ਕਰ ਸਕਦੇ ਭਰਾ, ਤੋਰਾ ਤਾਰਾ ਬਹੁਤ ਸੋਹਣਾ। ਬੰਨ ਦੋ ਜੀ, ਬੰਨ ਦੋ। ਲਓ ਜੀ, ਦਸ ਦਿਨ ਦੀ ਬਾਕੀ ਹੈ, ਕਿੰਨੇ ਬੰਦਾ?
ਹਾਂ, ਦਸ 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 ਗਿਆਰਾਂ ਦਿਨ ਹੀ ਮੰਨ ਕੇ ਚੱਲੋ ਜੀ।
ਠੀਕ ਹੈ ਜੀ, ਠੀਕ ਹੈ। ਹਾਂਜੀ, ਮੱਝ ਦੀ ਜਾਣਕਾਰੀ ਦਿਓ ਜੀ।
ਦੁੱਧ ਦੁੱਧ ਹੈ- ਹੈਗਾ ਜੀ ਛੇ ਕਿਲੋ ਜੀ ਸਾ।
ਠੀਕ ਹੈ ਜੀ, ਛੇ ਲੀਟਰ। ਤੇ ਬੱਚਾ?
ਹਾਂਜੀ। ਬੱਚਾ ਜੀ ਦੋ ਕੁ ਮਹੀਨੇ ਸੂਈ ਹੋਈ ਹੈ ਜੀ, ਕੱਟਾ ਮਗਰ ਜੀ।
ਦੋ, ਠੀਕ ਹੈ, ਮਗਰ ਕੱਟਾ।
ਹਾਂਜੀ।
ਲਓ ਭਰਾ, ਚੈੱਕ ਕਰ ਸਕਦੇ ਹੋ।
ਤੇਲਾ ਜਮਾਂਦਰੂ ਤੇਲਾ ਜੀ।
ਜਮਾਂਦਰੂ ਤਿੱਲ ਆ ਜੀ। ਠੀਕ ਹੈ ਜੀ।
ਹਾਂਜੀ।
ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਇਹਦਾ ਰੇਟ ਰੂਟ ਭਰਾ ਜਾਇਜ਼ ਆ?
ਇਹਦਾ ਮ- ਰੇਟ ਜੀ ਦੋ ਘੱਟ ਸੱਠ ਆ ਜੀ ਲੈਣ ਦੇ।
ਅਠਵੰਜਾ ਹਜ਼ਾਰ।
ਹਾਂਜੀ।
ਠੀਕ ਹੈ ਜੀ। ਆਹ ਬੱਚਾ ਜੀ ਮਗਰ ਕੱਟਾ,
ਹਾਂ, ਮਗਰਾ ਕੱਟਾ ਜੀ, ਦੋ ਢਾਈ ਮਹੀਨੇ ਸੂਈ ਵੀ ਹੈ ਜੀ।
ਇੱਕ ਦੰਦ ਤੋਂ ਤਿੱਲ ਆ ਜੀ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਹਾਂਜੀ, ਇੱਕ ਬੱਕਰੀ ਭਰਾ। ਹਾਂਜੀ, ਬੱਕਰੀ ਦੱਸੋ ਜਾਣਕਾਰੀ।
ਬੱਕਰੀ ਜੀ ਵੀਹ ਕਰਾਂ ਦੀ ਗੱਭਣ ਆ ਜੀ, ਮੰਨ ਕੇ ਚਲੋ ਅਗਲਾ ਕਿਹਾ।
ਠੀਕ ਹੈ ਜੀ। ਤੇ ਰੇਟ ਭਰਾ ਦਾ?
ਤੇ ਮ- ਰੇਟ ਦਸ ਹਜ਼ਾਰ ਆ ਜੀ।
ਰੇਟ ਦਸ ਹਜ਼ਾਰ। ਲਓ ਭਰਾ, ਚੈੱਕ ਕਰ ਸਕਦੇ ਹੋ।
ਲੈਣ ਦੇਣੀ।
ਠੀਕ ਹੈ ਜੀ, ਬਰਬਰੀ ਹੈ ਜੀ ਇਹ।
ਹਾਂਜੀ ਪਰ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਇੱਕ ਸੂਣ ਵਾਲੀ ਗਾਂ ਤੇ ਇੱਕ ਬੱਸੀ ਤੇ ਇੱਕ ਮੱਝ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.